ਮੰਮੀ, ਸਬਜ਼ੀ ਕੀ ਬਣਾਉਣੀ ਅੱਜ?
ਸਬਜ਼ੀ ਉੱਥੇ ਉਹ ਵੇਖਾਂ ਵਾਲਾ ਕੀ ਆ ਫਰਿੱਜ ਦੇ ਵਿੱਚ, ਲਿਆ ਵੇਖ ਕੇ। ਅਦਰਕ ਉਦਰਕ ਵੀ ਲਿਆਈ, ਲਸਣ ਵੀ ਲਿਆਈ, ਵਿੱਚ ਹੋਣੀ ਕੋਈ ਨਾ ਕੋਈ ਸਬਜ਼ੀ ਪਈ ਜਿਆਦੀ ਵੀ ਹੈਗੀ, ਲਿਆ। ਕਮਲ ਕੋਈ ਕਿੱਥੇ ਗਈ ਆ? ਮੈਂ ਕਮਲ ਨੂੰ ਫੋਨ ਤੋਂ ਬਾਅਦ ਗੱਲ ਕਰ ਲੈਣੀ, ਨਿੰਦ ਦਾ ਫੋਨ ਆਉਣ ਡਿਆ ਸੀ। ਕਮਲ, ਆ ਲੈ ਫੋਨ ਆਉਣ ਡਿਆ ਸੀ ਨਿੰਦ ਦਾ, ਗੱਲ ਕਰ ਲੈ।
ਹਾਂਜੀ ਮੰਮੀ। ਲੈ।
ਉਹ ਗੱਲ ਤੇ ਨਹੀਂ ਆਖਣੀ ਉਹਨੂੰ?
ਨਹੀਂ ਨਹੀਂ।
ਆਹੋ, ਕਰ ਲੈ ਗੱਲ ਉਹਦੇ ਨਾਲ।
ਹੈਲੋ।
ਆ ਮੰਜੀ ਬਾਹਰ ਕੱਢ ਕੇ ਡਾ ਜਾਂ ਮੈਂ ਕੱਢ ਲੈਂਦੀ ਤੇ ਫਿਰ ਬਾਹਰ ਤੇ ਮੈਂ ਕੱਢ ਲੈਂਦੀ ਆ ਬਾਹਰ। ਆ ਕੇ ਕੁੜੀ ਸਬਜ਼ੀ ਲੈ ਕੇ ਇੱਥੇ ਆ ਜਾਓ।
ਹਾਂਜੀ, ਵਧੀਆ, ਠੀਕ ਠਾਕ। ਠੀਕ ਆ। ਠੀਕ ਕਿੱਥੇ, ਮੇਰੀ ਬਾਂਹ ਇੰਨੀ ਪੀੜ ਕਰਨ ਡਈ ਕੱਲ ਦੀ। ਫੋਨ ਮੈਂ ਕੀ ਚੁੱਕਣਾ, ਫੋਨ ਤੇ ਮੰਮੀ ਕੋਲ ਹੁੰਦਾ ਫੋਨ। ਮੰਮੀ ਕਹਿੰਦੀ ਤੁਹਾਨੂੰ ਮੈਂ ਉਦੋਂ ਦੇਣਾ ਜਦੋਂ ਫੋਨ ਆਉਣਾ ਵਾ। ਮੰਮੀ ਤੇ ਸਾਨੂੰ ਫੋਨ ਨੂੰ ਹੱਥ ਨਹੀਂ ਲਾਉਣ ਦਿੰਦੇ। ਮੈਂ ਕਿਹੜਾ ਵਿਹਲੀ ਦੱਸ, ਸਾਰੀ ਦਿਹਾੜੀ ਤੇ ਮੰਮੀ ਕੰਮ ਕਰਾਉਂਦੇ ਰਹਿੰਦੇ ਸਾਡੇ ਕੋਲ। ਕੱਲ ਦੀ ਮੇਰੀ ਬਾਂਹ ਤੇ ਸੱਟ ਲੱਗੀ, ਮੰਮੀ ਨੂੰ ਇਹ ਮੈਨੂੰ ਦਵਾਈ ਦਵਾ ਦੇ, ਮੰਮੀ ਤਾਂ ਵੀ ਨਹੀਂ ਮੈਨੂੰ ਦਵਾਈ ਦਵਾਉਣ ਡੇ, ਨਾ ਕੋਈ ਪੈਸਾ ਹੀ ਦਿੰਦੇ ਮੈਨੂੰ। ਦੱਸ ਇਹ ਚ ਕਿਹੜੀ ਗੱਲ ਆ, ਜਦੋਂ ਮੇਰੀ ਬਾਂਹ ਨਹੀਂ ਠੀਕ, ਮ- ਦਰਦ ਕਰਦੀ ਹੈ ਤੇ ਮੈਂ ਤਾਂ ਹੀ ਕਹਿਣ ਡਈ ਆ। ਦਵਾਈ ਕਿੱਥੋਂ, ਦਵਾਈ ਮੈਂ ਸਵੇਰ ਦੀ ਕਹਿਣ ਡਈ ਆ। ਏਦਾਂ ਹੀ ਮੈਂ ਬਾ- ਦਾਣੇ ਪਾਏ ਸ- ਮੈਂ ਤੇ ਪੂਨਮ ਨੇ ਦਾਣੇ ਪਾਏ, ਇੰਨੇ ਔਖੇ ਹੋ ਕੇ ਮੈਂ ਦਾਣੇ ਪਵਾਏ ਨਾਲ। ਫੋਨ ਮੈਂ ਦੱਸ ਕਿੱਥੋਂ ਚੁੱਕਣਾ ਸੀ, ਫੋਨ ਤੇ ਮੰਮੀ ਦੇ ਕੋਲ। ਮੰਮੀ ਕਹਿੰਦੀ ਤੁਸੀਂ ਸਾਰੀ ਦਿਹਾੜੀ ਫੋਨ ਚਲਾਉਂਦੀਆਂ ਰਹਿੰਦੀਆਂ ਵਿਹਲੀਆਂ। ਤੁਸੀਂ ਹੁਣ ਮੰਮੀ ਨੂੰ ਕਹੋ ਵੀ ਸਾਨੂੰ ਪੈਸਾ ਧੇਲਾ ਦੇਵੇ ਕੋਈ ਤੇ ਮੈਂ ਦਵਾਈ ਲੈ ਕੇ ਆਉਣੀ ਆਪਣੀ। ਮੇਰੇ ਤੇ ਬਾਂਹ ਨੀ ਤਾਂ ਠਾਂ ਹੁੰਦੀ। ਮੰਮੀ ਨਾਲ ਕਰਾਉਣੀ ਗੱਲ ਮੈਂ। ਮੰਮੀ ਨੇ ਕਿਹਾ ਮੈਨੂੰ ਦੋ ਤਿੰਨ ਹਜ਼ਾਰ ਰੁਪਈਆ ਚਾਹੀਦਾ ਹੁਣ, ਇਹ ਨਾ ਹੋਵੇ ਪੰਜ ਸੌ ਰੁਪਈਆ ਦੇ ਦੇ, ਪੰਜ ਸੌ ਨਾਲ ਮੇਰਾ ਕੀ ਬਣਨਾ ਦੱਸ ਉੱਥੇ। ਦੋ ਤਿੰਨ ਹਜ਼ਾਰ ਰੁਪਈਆ ਕਿਉਂ ਹੁਣ ਮੈਨੂੰ ਮੰਮੀ ਦੇ ਦੇਣਗੇ। ਠੀਕ ਆ, ਮੈਂ ਕਰਾਉਣੀ ਗੱਲ। ਮੰਮੀ ਨਾਲ ਕਰ ਲਓ ਗੱਲ। ਆ ਲਓ ਮੰਮੀ, ਗੱਲ ਕਰ ਲਓ।
ਹਾਂ ਪੁੱਤ, ਹਾਂ ਕੀ ਗੱਲ ਆ? ਅੱਛਾ, ਕੀ ਕਹਿੰਦੀ, ਮੈਨੂੰ ਫੋਨ ਨਹੀਂ ਦਿੰਦੀ? ਫੋਨ ਮੈਨੇ ਤਾਂ ਤਾਂ ਨਹੀਂ ਦਿੰਦੀ, ਉਹ ਨਿੱਕੀ ਦੀ ਨਿਗਾਹ ਬੜੀ ਘੱਟ ਗਈ ਆ। ਉਹਨੇ ਐਨਕਾਂ ਲਾਈਆਂ ਨੀ, ਮੁੜ ਕੇ ਆਂਦੀ, ਮੈਂ ਕਿਹਾ ਇਹਦੀ ਵੀ ਘੱਟ ਜੇਗੀ। ਵੇਖੋ ਕਿ ਫੋਨ ਨਹੀਂ ਛੱਡਦੀਆਂ, ਰਾਤ ਗਿਆਰਾਂ ਬਾਰਾਂ ਵਜੇ ਤੱਕ ਫੋਨ ਤੇ ਲੱਗੀਆਂ ਰਹਿੰਦੀਆਂ ਨੇ। ਆਹੋ, ਫੋਨ ਫਾਨ ਨਹੀਂ ਦੇਣਾ। ਕੀ ਕਹਿੰਦੀ, ਪੈਸੇ? ਕਿੰਨੇ ਪੈਸੇ ਦੇਵਾਂ? ਆ ਦੋ ਹਜ਼ਾਰ ਰੁਪਇਆ ਕੀ ਕਰਨਾ ਦੋ ਹਜ਼ਾਰ ਰੁਪਇਆ ਨੇ? ਜਾਣਾ ਤੇ ਦਵਾਈ ਲੈਣਾ ਬਾਂਹ ਦੀ ਤੇ ਦੋ ਹਜ਼ਾਰ ਰੁਪਇਆ ਦੇ ਦੇ ਇਹਨੂੰ।
ਸਾਡੀ ਮੁੱਕ ਗਈ ਨਾ। ਚੱਲ ਦੇ ਦਿੰਨੀ ਆ ਫਿਰ। ਆਹੋ, ਚੱਲ ਉਹਨਾਂ ਤੇ ਦੇ ਦੇਣੀ ਆ ਫਿਰ। ਉਹ ਦੋ ਦੋ ਹਜ਼ਾਰ ਰੁਪਈਆ ਵਾਲਾ ਪੈਂਦਾ ਉਹ ਤਾਂ। ਉਹ ਮਾੜੀ ਮੋਟੀ ਬਾਂਹ ਦੀ ਮਾਸ ਮੂਸ ਪਾਟਾ ਹੋਰ ਇਹਨੂੰ ਹੋਇਆ ਵਾ, ਕੱਖ ਨਹੀਂ ਹੋਇਆ ਇਹਨਾਂ ਨੂੰ। ਉਹ ਤਾਂ ਭੂਏ ਨਹੀਂ ਚੜਾਈਦਾ ਹੁੰਦਾ। ਹਾਂ, ਚੱਲ ਦੇ ਦਾਂਗੇ, ਦੋ ਹਜ਼ਾਰ ਰੁਪਈਆ ਦੇ ਦਾਂਗੇ। ਹਾਂ, ਚੱਲ ਠੀਕ ਹੈ, ਚੰਗਾ ਫਿਰ। ਠੀਕ। ਕਮਲ, ਪੂਨਮ ਨੂੰ ਕਹਿ ਇੱਥੇ ਆ ਬਾਹਰ, ਬਾਹਰ ਆਓ ਸਬਜ਼ੀ ਲੈ ਕੇ ਬਾਹਰ, ਇੰਨਾ ਸੋਹਣਾ ਮੌਸਮ ਹੈ, ਤੁਸੀਂ ਖਹਿੜੇ ਨਹੀਂ ਛੱਡਦੇ ਅੰਦਰ ਦਾ। ਇੱਥੇ ਆਓ। ਥੋੜੇ ਘੜੇ ਤੇਰਾ ਬਿੱਲ ਆਉਂਦਾ, ਹੱਦ ਮੁੱਕੀ ਤੁਹਾਡੇ ਵਾਲੀ, ਕਿੱਡਾ ਸੋਹਣਾ ਬਾਹਰ ਮੌਸਮ ਇੱਥੇ ਆਓ। ਕਮਲ, ਪਾਣੀ ਲਿਆ ਨਾਲੇ ਮੇਰੇ ਵਾਸਤੇ,
ਮੰਮੀ, ਮੈਂ ਤਾਂ ਸਬਜ਼ੀ ਚੀਰਨ ਲੱਗੀ ਆ ਪੱਖੇ ਥੱਲੇ ਬਹਿ ਕੇ।
ਉਹਦਾ ਲਸਣ ਹੀ ਫੜ ਕੇ ਲਿਆ, ਭੜੋਲੇ ਦੇ ਉੱਤੇ ਪਿਆ ਸੀ, ਉਹਦਾ ਲਸਣ ਵੇਖ ਕੇ ਲਿਆ।
ਮੰਮੀ, ਭੜੋਲੇ 'ਚ ਤੇ ਆਹ ਡੱਬਾ ਲੱਭਾ ਈ, ਖਾਲੀ ਇਹ 'ਚ ਕੋਈ ਲਸਣ ਨਹੀਂ ਆ।
ਕੋਈ ਨੀ, ਮੈਂ ਲਿਆਉਣਾ, ਮੈਂ ਬੜਾ ਇੰਨਾ ਕਿ ਜਿੰਨਾ ਕਹਿ ਲੈ ਆ, ਜਿੰਨਾ ਕੁ ਹੈਗਾ ਪਾ ਲਿਆ, ਭਿਓ ਲਿਆ ਮਾੜਾ ਜਿਹਾ, ਮਾੜਾ ਜਿਹਾ ਤੱਤਾ ਪਾਣੀ ਪਾ ਲਿਆ। ਹਾਂ, ਟੂਟੀ ਤੇ ਪਾ ਲਿਆ, ਬਹੁਤਾ ਠੰਡਾ ਵਾ। ਪੜੋਲ ਜ਼ਿਆਦਾ ਨੀ ਉਹਨਾਂ ਨੂੰ ਦੇਖਣੀ, ਥੋੜੀ ਜਿਹੀ ਗੁਆਂਢਣਾਂ ਨੂੰ ਦੇਖਣੇ ਆ।
ਦੇ ਦਿਓ ਮੰਮੀ, ਵੇਖ ਲਓ।
ਉਦੋਂ ਮੰਗਦੀ ਸੀ ਤੇ ਉਦੋਂ ਤੁਸੀਂ ਭਜਾਤੀ, ਚੱਲ ਦੇ ਦੇਣੇ ਆ ਥੋੜੇ ਜਿਹੇ ਉਹਨਾਂ ਨੂੰ। ਮੈਂ ਪੜੋਲ ਥੋੜੀ ਜਿਹੀ ਦੇਖਣੀ ਗੁਆਂਢਣ ਨੂੰ, ਇੰਨੇ ਪੜੋਲ ਕੀ ਕਰਨੇ ਆ?
ਮੰਮੀ, ਉਹਨੂੰ ਕੀ ਕਰਨ ਨੂੰ ਦੇਣੀ ਆ? ਉਹ ਤੇ ਚੁਗਲੀਆਂ ਲਾਉਂਦੀ ਘਰ ਆਣ ਕੇ ਇੰਨੀਆਂ।
ਚੱਲ ਦੇਖਣੇ ਆ, ਕੋਈ ਗੱਲ, ਉਦੋਂ ਹੀ ਮੰਗਦੀ ਤੇ ਜ਼ਿਆਦਾ ਹੀ ਆ, ਕੀ ਕਰਨੇ ਇੰਨੇ ਤੁਸੀਂ ਦੇਖਣੀ ਆ ਪੂਨਮ ਥੋੜੇ ਜਿਹੇ ਉਹਨਾਂ ਨੂੰ।
ਵੇਖ ਲਓ ਮੰਮੀ ਤੁਸੀਂ।
ਨਹੀਂ ਮੰਮੀ, ਮੈਂ ਪੜੋਲ ਉਹਨੂੰ ਨਹੀਂ ਦੇਣ ਦੇਣੇ, ਦਰਾਣੀ ਨੂੰ ਦੇ ਦੇ, ਉਹ ਫਿਰ ਵੀ ਠੀਕ ਆ।
ਉਹਨੂੰ ਦੇ ਦਈਏ ਫਿਰ?
ਉਹਨੂੰ ਦੇ ਦੋ।
ਚੱਲ ਫਿਰ ਅੱਧੇ ਉਹਨੂੰ ਦੇ ਆ। ਚੱਲ ਮੈਂ ਆਪੇ ਆਣ- ਦੇਣੀ ਆ, ਆਪੇ ਦੇ ਕੇ ਆਵਾਂਗੀ ਜਾ ਕੇ, ਤੂੰ ਨਾ ਜਾਈ, ਮੈਂ ਆਪੇ ਦੇ ਆਵਾਂਗੀ ਜਾ ਕੇ। ਚੱਲ ਫਿਰ ਉਹਨੇ ਆਖਣਾ ਉਦੋਂ ਤੁਸੀਂ ਕੁੱਟ ਖਾਧੀ ਏਦਾਂ ਉਹਦਾ, ਮੈਂ ਆਪੇ ਦੇ ਆਉਂਦੀ ਜਾ ਕੇ।
ਤੇ ਮੰਮੀ, ਹੁਣ ਦਵਾਈ ਦਾ ਕਿੱਦਾਂ ਕਰਨਾ? ਅਸੀਂ ਦਵਾਈ ਜਾਣਾ ਸੀ ਲੈਣ।
ਦੇਨੀ ਆ ਪੈਸੇ, ਡਿਆ ਫੋਨ ਕਰਨ ਤਾਂ ਦੇ ਉਹਨੂੰ ਤੂੰ, ਮੈਂ ਪੈਸੇ ਥੋੜੇ ਜਿਹੇ ਤੇ ਚੱਲ ਦੇਨੀ ਆ, ਦੋ ਕੁ ਹਜ਼ਾਰ ਰੁਪਇਆ ਦੇਨੀ, ਧਿਆਨ ਨਾਲ ਖਰਚਿਓ, ਉਹ ਨਾ ਵੀ ਜ਼ਿਆਦਾ ਉੱਥੇ ਲੈ ਲਓ। ਬਸ ਤੇਲ ਹੀ ਲਿਆਉਣਾ ਸੱਟ ਦਾ ਕੱਲਾ, ਹੋਰ ਕੁਛ ਨਹੀਂ ਹੋਇਆ, ਮਾਸ ਹੀ ਹੋਣਾ।
ਮੈਂ ਤਾਂ ਪੂਨਮ ਚਲ ਜਾਂਦੀ ਆ ਦੋਵੇਂ।
ਹਾਂ, ਦੋਵੇਂ ਚੱਲ ਜਾਓ ਤੇ ਛੇਤੀ ਆ ਜਿਓ, ਤੇ ਸਬਜ਼ੀ ਬਣਾ ਜਾਓ ਤੇ ਆਟਾ ਗੁੰਨ ਜਾਓ ਤੇ ਫੁਲਕੇ ਆਣ ਕੇ ਲਾ ਲਿਓ।
ਪੂਨਮ, ਮੈਂ ਤੇਰੇ ਵੀ ਸੂਟ ਨੂੰ ਪ੍ਰੈਸ ਮਾਰ ਦਿੰਨੀ ਆ ਇੱਕ ਹੱਥ ਨਾਲ ਤੇ ਆਪਣਾ ਵੀ ਕਰ ਲਾਂ, ਮੈਂ ਨਹਾ ਕੇ ਤਿਆਰ ਹੋ ਜਾ। ਤੂੰ ਸਬਜ਼ੀ ਨੂੰ ਤੜਕਾ ਲਾ ਲਾ, ਫੁਲਕੇ ਆਣ ਕੇ ਲਾ ਲਾਂਗੇ।
ਠੀਕ ਆ ਦੀਦੀ, ਕੋਈ ਨਹੀਂ।
ਅਹ ਕਮਲ ਵੀ ਅੰਦਰੋਂ ਨਾ ਤਸਲਾ ਫੜਾ ਚ ਪਾਣੀ ਪਾ ਕੇ ਫੜਾ ਆ, ਮੈਂ ਗੰਢੇ ਉਹਦੇ ਵਿੱਚ ਪਾਵਾਂ। ਪੈਸੇ ਤੁਹਾਨੂੰ ਦੇਣੇ ਹੀ ਪੈਣੇ ਨੇ ਮੈਨੂੰ, ਵੇਖ ਕਿੱਦਾਂ ਭੱਜਦੀਆਂ ਨੇ ਹੁਣ। ਏਦਾਂ ਜਾ ਕੇ ਪਿੱਛੇ ਆਖੇ ਲੱਗੋ ਤੇ ਨਾ ਨਾ ਸੱਟ ਖਾਂਦੀਆਂ। ਨਾਲੇ ਮੇਰੇ ਕੋਲ ਪੈਸੇ ਲਵਾਉਣੇ, ਨਾਲੇ ਹੁਣ ਤੂੰ ਮੈਨੂੰ ਦੁਖੀ ਕਰਨ ਡਈ ਆਂ।
ਮੰਮੀ, ਸੱਚੀ ਬਾਂਹ ਪੀੜ ਕਰਨ ਡਈ ਆ।
ਹੁਣ ਵੇਖ ਕਿੱਡੀ ਛੇਤੀ ਪਾਣੀ ਲਿਆਈ ਆਂ, ਉਸੇ ਵੇਲੇ ਤੈਨੂੰ ਮੈਂ ਪਾਣੀ ਦੂਜਾ ਕਿਹਾ ਤੇ ਉਸੇ ਵੇਲੇ ਸਬਜ਼ੀ ਵਾਸਤੇ ਪਾਣੀ ਲਿਆਈ। ਏਦਾਂ ਆਖੇ ਲੱਗੋ ਤੇ ਮੇਰਾ ਵੀ ਨੀ ਮਾਰਨ ਨੂੰ ਜੀ ਕਰਦਾ ਤੁਹਾਨੂੰ। ਕੁੱਟ ਫਿਰ ਤੁਸੀਂ ਖਾਂਦੀਆਂ ਜੇ ਜਾਣ ਕੇ।
ਚੱਲ ਜਾਓ, ਹੋ ਜਾ ਤਿਆਰ, ਨਹਾ ਧੋ ਕੇ ਪਾ ਲਓ ਲੀੜੇ ਤੇ ਕਰੋ ਪ੍ਰੈਸ ਲੀੜੇ ਤੇ ਜਾਓ। ਲਾ ਪੂਨਮ ਛੇਤੀ ਤੜਕਾ ਸਬਜ਼ੀ ਨੂੰ ਕਰਕੇ ਤੇ ਚੱਲ ਆਟਾ ਗੁੰਨ ਜਾ ਤੇ ਆਣ ਕੇ ਫੁਲਕੇ ਲਾ ਲਿਓ।
Poonam ਹਨੇਰਾ ਹੋ ਗਿਆ ਛੇਤੀ ਛੇਤੀ।
ਪੈਸੇ ਲੈ ਲਏ ਦੀਦੀ ਮੰਮੀ ਕੋਲ?
ਹਾਂ ਦੇ ਤੇ ਤਿੰਨ ਹਜ਼ਾਰ ਕਿਹਾ ਸੀ, ਦੋ ਹਜ਼ਾਰ ਦਿੱਤਾ। ਉਹ ਵੀ ਪਤਾ ਨਹੀਂ ਕਿੱਦਾਂ।
ਚਲੋ ਕੋਈ ਨੀ।
ਉਸਤਾਦ, ਅੱਜ ਲੱਗਦਾ ਕੋਈ ਸ਼ਿਕਾਰ ਨਹੀਂ ਆਇਆ।
ਕੋਈ ਗੱਲ ਨਹੀਂ, ਥੋੜ੍ਹਾ ਚਿਰ ਵੇਖਦੇ ਹਾਂ, ਕੋਈ ਨਾ ਕੋਈ ਤੇ ਆਊਗਾ ਹੀ। ਬਾਬੇ ਨੇ ਡੇਰੇ ਤੇ ਕਿਹੜਾ ਘਾਟਾ ਵਾ, ਸ਼ਾਮਾਂ ਤੱਕ ਤਾਂ ਕੋਈ ਨਾ ਕੋਈ ਆਊਗਾ, ਟੈਨਸ਼ਨ ਨਾ ਲੈ।
ਯਾਰ ਕਿੰਨੇ ਕਿੰਨ ਕਿੰਨੇ ਦਿਨ ਹੋ ਗਏ ਆ, ਤੂੰ ਸਾਨੂੰ ਉਹੀ ਤੋਰੀਆਂ ਸਬਜ਼ੀ ਨਾਲ ਦੋ ਰੋਟੀਆਂ ਦਾ ਦਿੰਨਾ ਵਾ, ਸਾਨੂੰ ਕੋਈ ਦੇ ਬਰਗਰ ਪੀਜ਼ਾ।
ਉਹ ਕੋਈ ਗੱਲ ਨਹੀਂ, ਅੱਜ ਸ਼ਾਮੀ ਤਗੜੀ ਹੋਣੀ ਹੈ, ਮੈਂ ਲਾਇਆ ਬਾਬੇ ਵੱਲ ਧਿਆਨ। ਬਾਬੇ ਨਾਲ ਹੋਈ ਗੱਲ, ਕਹਿੰਦਾ ਅੱਜ ਆਉਣੀ ਸ਼ਾਮੀ ਤਗੜੀ ਕਿ ਸੱਸ ਤੋਂ ਤੰਗ ਹੀ ਆਊਗੀ ਅੱਜ, ਦੇ ਕੇ ਜਾਊਗੀ ਇਕਵੰਜਾ ਸੌ ਰੁਪਈਆ, ਮਾਰਿਓ ਛਾਲਾਂ ਤੁਸੀਂ।
ਇਹ ਅੱਛਾ
ਸ਼ਾਮਾਂ ਨੂੰ ਕੋਈ ਆ ਗਿਆ ਨਾ ਤੇ ਬੋਤਲ ਤੇ ਮੁਰਗਾ ਪੱਕਾ ਹੀ।
ਕੋਈ ਗੱਲ ਨਹੀਂ ਚੇਲਿਆ, ਤੂੰ ਟੈਨਸ਼ਨ ਨਾ ਲੈ, ਇੱਕ ਦੇ ਵੀ ਦੋ ਮੁਰਗੇ ਆਉਣਗੇ। ਤੈਨੂੰ ਮੈਂ ਦੱਸਿਆ ਵੀ ਅੱਜ ਸ਼ਾਮੀ ਤਗੜੀ ਆਉਣੀ ਆ।
ਠੀਕ ਆ।
ਬਾਬਾ ਜੀ ਪਹਿਲਾਂ ਦੱਸਤਾ, ਅੱਜ ਨਹੀਂ ਆਪਾਂ ਤੋਰੀਆਂ ਖਾਣੀਆਂ।
ਆਹੋ।
ਓਹੋ ਵੱਡਿਆ ਚੇਲਿਆ, ਤੂੰ ਬਹੁਤਾ ਤੱਤਾ ਵਗਦਾ। ਤੈਨੂੰ ਦੱਸਣ ਡਿਆ ਵੀ ਦੋ ਇੱਕ ਦੇ ਥਾਂ ਦੋ ਮੁਰਗੇ ਆਉਣਗੇ, ਬੋਤਲਾਂ ਚਾਰ ਆਉਣਗੀਆਂ। ਜੋ ਛਕਣਾ ਛਕਾਇਓ, ਠੀਕ ਆ?
ਅੱਛਾ। ਠੀਕ ਆ।
ਟੈਨਸ਼ਨ ਨਹੀਂ ਲੈਣੀ ਤੁਸੀਂ ਮੇਰੇ ਹੁੰਦਿਆਂ। ਹਾਲੇ ਬਾਬਾ ਜਦੋਂ ਕੋਈ ਆ ਗਿਆ ਨਾ, ਤੁਸੀਂ ਉੱਦਾਂ ਹੀ ਡਹਿ ਪੈਣਾ ਖੇਡਣ। ਬਾਬਾ ਜੀ ਅੱਜ ਤੇ ਲੱਗਦਾ ਸਾਇਆ ਇਹਨਾਂ ਤੇ ਬਹੁਤ ਭਾਰੀ ਆ, ਚੀਜ਼ਾਂ ਬਹੁਤ ਡਰਾਉਂਦੀਆਂ ਵਾ। ਹੂੰ ਇਹਨਾਂ ਦੇ ਕਿਸੇ ਤੇ ਤਗੜਾ ਸਾਇਆ ਕੀਤਾ ਕਿਸੇ ਨੇ,
ਅੱਛਾ।
ਠੀਕ।
ਤੇ ਬਾਬਾ ਜੀ ਇਹਨਾਂ ਦਾ ਕੋਈ ਹੱਲ ਕਰੋ। ਹੈ ਮੇਰੇ ਲਾਗੇ ਦੇ ਹੀ ਆ, ਤੇ ਕਹਿੰਦੇ ਕਿ ਬਾਬੇ ਕੋਲ ਜਾਣਾ, ਤੇ ਮੈਂ ਨਹੀਂ, ਬਾਬਾ ਬਠਿੰਡਾ ਹੈਗਾ, ਉਹਦੇ ਕੋਲ ਜਾਂਦੇ, ਬਾਬਾ ਟੇਢਾ ਮੇਢਾ, ਉਹ ਤੁਹਾਡਾ ਕਰੂਗਾ ਇਲਾਜ।
ਅੱਛਾ। ਠੀਕ। ਹਾਂ। ਅੱਛਾ ਅੱਛਾ।
ਤੇ ਕੋਈ ਗੱਲ ਨਹੀਂ, ਆਉਣ ਦੇ ਸੰਗਤ ਨੂੰ, ਕਰ ਦਿੰਦੇ ਉਹਨਾਂ ਦਾ ਇਲਾਜ, ਕੋਈ ਗੱਲ ਨਹੀਂ।
ਹੂੰ।
ਹਮ,
ਹੋਈ ਗੱਲ ਬਾਬੇ ਨਾਲ।
ਮੈਨੂੰ ਨੀ ਪਤਾ, ਅੱਜ ਮੈਂ ਖਾਣਾ ਹੀ ਮੁਰਗਾ ਹੀ।
ਕਹਿਣ ਡਿਆ ਵਾ ਵੀ ਵੀ ਦੋ ਨਹੁੰਆਂ ਆਉਣਗੀਆਂ, ਸੱਸ ਤੋਂ ਤੰਗ ਹੀ ਆਉਣਗੀਆਂ, ਤੇ ਜਿੰਨੇ ਪੈਸੇ ਮੰਗੋਗੇ ਮੂੰਹ ਭਰ ਕੇ ਜਾਣਗੀਆਂ।
ਅੱਛਾ।
ਠੀਕ ਆ।
ਠੀਕ ਆ।
ਅੱਜ ਟੇਲਰ ਮੈਂ ਛਾਲਾਂ ਹੀ ਮਾਰੋਗੇ ਅੱਜ ਤੁਸੀਂ, ਇੰਨਾ ਰਜਾਵਾਂਗੇ ਤੁਹਾਡੇ ਕੋਲ ਤੁਰਿਆ ਫਿਰਿਆ ਨਾ ਜਾਊਗਾ।
ਅੱਛਾ।
ਠੀਕ ਆ।
ਨਹੀਂ ਬਾਬਾ, ਇੰਨਾ ਨਾ ਮਾੜਾ ਕਰੀ।
ਹਾਂਜੀ, ਮਾੜਾ ਕਿਉਂ ਕਰਨਾ ਯਾਰ, ਰਜਾਉਣਾ ਤੁਹਾਨੂੰ ਬਾਬੇ ਨੇ। ਬਾਬੇ ਦੇ ਹੁੰਦਿਆਂ ਕੋਈ ਟੈਨਸ਼ਨ ਲੈਂਦੇ, ਜਿੰਦਾ ਨਾ ਹਾਲੇ ਬਾਬਾ ਟੇਢਾ ਮੇਢਾ।
ਟੇਢਾ ਮੇਢਾ ਜੈ ਟੇਢਾ, ਉਹ ਟੇਢਾ ਮੇਢਾ ਹੀ।
ਜੈ ਬਾਬਾ ਪਿੰਡਾ। ਉਹ ਪਿੰਡਾ।
ਉਹ ਟੇਢਾ ਮੇਢਾ।
ਓਏ ਚੇਲਿਓ ਚੇਲਿਓ ਚੇਲਿਓ,
ਉਹ ਪਿੰਡਾ।
ਹਾਂਜੀ ਬਾਬਾ ਜੀ।
ਮੈਨੂੰ ਲੱਗਣ ਡਿਆ ਵੀ ਆ ਆਉਂਦੀਆਂ ਦੁਖੀ ਹੋ ਕੇ ਲਾਗੇ ਆ ਗਈਆਂ ਵਾ।
ਹਾਂਜੀ।
ਤੁਸੀਂ ਆਪਣੀ ਲੜਾਈ ਬੰਦ ਕਰੋ ਦੋਵੇਂ ਜਣੇ।
ਠੀਕ ਜੀ।
ਮੈਂ ਜਿਹੜਾ ਵੀ ਹੈਗਾ, ਕੋਈ ਗੱਲ ਨਹੀਂ, ਬਾਬਾ ਟੇਢਾ ਮੇਢਾ ਠੀਕ ਹੈ, ਤੇ ਤੁਸੀਂ ਮੇਰੇ ਤੋਂ ਲੜੋ ਨਾ।
ਠੀਕ।
ਅੱਜ ਤੁਹਾਨੂੰ ਮੈਂ ਫੁੱਲ ਕਰ ਦਾਂਗਾ ਮੁਰਗੇ ਨਾਲ ਤੇ ਸ਼ਰਾਬ ਨਾਲ,
ਠੀਕ ਹੈ। ਠੀਕ।
ਬਾਬਾ ਖਾਣੇ ਦੇ ਬਾਬਾ ਟੇਢਾ ਮੇਢਾ ਗਈ ਉਹਨਾਂ ਸਾਹਮਣੇ ਯਾਰ।
ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦਿਆਂ। ਉਹ ਜੋ ਤੁਹਾਡਾ ਜੀਅ ਕਰਦਾ ਯਾਰ, ਪਰ ਲੜਨਾ ਨਹੀਂ ਉਹਨਾਂ ਸਾਹਮਣੇ।
ਉਹ ਗੱਲ ਸੁਣ ਲੈ।
ਤੈਨੂੰ ਪਤਾ ਵੀ ਸਾਰੇ ਪਿੰਡ 'ਚ ਧੁੰਮ ਪਈ ਆ ਬਾਬਾ ਕਾਲਾ ਵਾਲਾ, ਤੇ ਤੁਸੀਂ ਕਦੀ ਟੇਢਾ ਮੇਢਾ, ਕਦੀ ਬਾਬਾ ਬਠਿੰਡਾ, ਇਹ ਕਿੱਥੋਂ ਇਹੋ ਜਿਹੀਆਂ ਗੱਲਾਂ ਸਿੱਖ ਆਉਂਦੇ ਤੁਸੀਂ?
ਹਾਂ।
ਤੁਸੀਂ ਚੇਲੇ ਮੇਰੇ ਹੀ ਆ ਨਾ ਤੁਸੀਂ ਦੋਵੇਂ?
ਹੁਣ ਬਾਬਾ ਅਸੀਂ ਹਾਂ।
ਹਾਂਜੀ।
ਪੱਕੀ ਗੱਲ ਆ?
ਹਾਂ।
ਹਾਂਜੀ।
ਛੱਡ ਕੇ ਤੇ ਨਹੀਂ ਜਾਂਦੇ ਬਾਬੇ ਨੂੰ?
ਨਹੀਂ।
ਬਾਬਾ ਜੀ, ਆਪਾਂ ਇਹੋ ਜਿਹੀ ਗਲਤੀ ਕਦੀ ਨਹੀਂ ਕਰ ਸਕਦੇ।
ਹਾਂਜੀ।
ਵੇਖ ਲਓ, ਉਹ ਨਾ ਇਹ ਵੀ ਬਾਬੇ ਦੇ ਮਾੜੇ ਦਿਨ ਆ ਗਏ ਤੇ ਤੁਸੀਂ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਤੇ ਤੁਰ ਪਓ।
ਨਹੀਂ।
ਬਾਬਾ ਜੀ, ਮੈਂ ਇਹੋ ਜਿਹਾ ਬੰਦਾ ਨਹੀਂ ਆ।
ਹੂੰ।
ਇਹਦਾ ਮੈਨੂੰ ਗਾੜੀ ਪਤਾ ਨਹੀਂ ਆ।
ਤੂੰ ਦੱਸ ਚੇਲਿਆ,
ਨਹੀਂ ਬਾਬਾ ਜੀ, ਮੈਂ ਤੁਹਾਡਾ ਪੱਕਾ ਆ।
ਪੱਕਾ ਚੇਲਾ? ਹੂੰ।
ਸੁਣਾਓ ਭਗਤੋ।
ਸ਼ੈਂਪੂ ਮੈਨੂੰ ਕਲੀਨਿਕ ਪਲੱਸ ਚਾਹੀਦਾ ਵਾ, ਮੇਰੇ ਸਿਰ ਤੇ ਜੂਆਂ ਪੈ ਗਈਆਂ।
ਓਏ ਯਾਰ ਮਿਲ ਜੂਗਾ ਕਲੀਨਿਕ, ਬਸ ਮੈਨੂੰ ਲੱਗਣ ਡਿਆ ਬੀਬੀਆਂ ਲਾਗੇ ਆ ਗਈਆਂ ਵਾ। ਜਦੋਂ ਲਾਗੇ ਆਉਂਦੇ ਵੀ ਤੁਸੀਂ ਸਿਰ ਘੁਮਾਉਣ ਡਿਆ ਆਪਣਾ ਆਪਣਾ।
ਬਾਬਾ ਨਾਲੇ ਗੱਲ ਸੁਣ ਲੈ ਮੇਰੀ, ਆਹ ਵੇਖ ਲਾ ਪੰਦਰਾਂ ਦਿਨ ਹੋ ਗਏ ਇਹਨੂੰ ਬੰਨੀ ਨੂੰ।
ਠੀਕ ਆ ਨਾ? ਉਹ ਤੈਨੂੰ ਦੱਸਿਆ ਨਾ, ਤੂੰ ਤਾਂ ਬਹੁਤਾ ਤੱਤਾ ਫਿਰ ਪੈਣਾ। ਤੈਨੂੰ ਦੱਸਿਆ ਵੀ ਅੱਜ ਬੀਬੀਆਂ ਆਉਣਗੀਆਂ ਤੇ ਇਕਵੰਜਾ ਸੌ ਰੁਪਈਆ ਤੋਂ ਘੱਟ ਨਹੀਂ ਲੈਣਾ ਉਹਨਾਂ ਕੋਲ। ਜਦੋਂ ਬੀਬੀਆਂ ਆਣ ਕੇ ਬਹਿ ਗਈ, ਦਸਾਂ ਵੀਹਾਂ ਦਾ ਮੱਥਾ ਟੇਕਣਾ, ਤੁਸੀਂ ਕਹਿਣਾ ਬੀਬੀ ਦਸਾਂ ਵੀਹਾਂ ਨਾਲ ਗੱਲ ਨਹੀਂ ਬਣਨੀ, ਦਸਾਂ ਵੀਹਾਂ ਨਾਲ ਨਹੀਂ ਕਿਸੇ ਤਰਪਾਲ ਹੋਣੀ ਹੱਥ 'ਚ ਆਉਂਦੇ।
ਠੀਕ ਆ ਬਾਬਾ।
ਹਾਂ।
ਬਾਬਾ ਨਾਲੇ ਗੱਲ ਸੁਣ ਲੈ ਮੇਰੀ, ਮੈਂ ਹੁਣ ਸ਼ਹਿਰੋਂ ਵਧੀਆ ਵਧੀਆ ਫੈਸ਼ਨ ਮਿਲੇ ਤੋਂ ਕੱਪੜੇ ਲੈ ਕੇ ਆਉਣੇ ਹੀ ਆ।
ਚੇਲਿਆ ਤੂੰ ਤੇ ਫਿਰ ਉਹ ਗੱਲਾਂ ਕਰੀ ਜਾਂਦਾ, ਤੂੰ ਤਾਂ ਮੈਨੂੰ ਜ਼ਿਆਦਾ ਚਲਾਕ ਜਿਹਾ ਲੱਗਦਾ ਚੇਲਾ।
ਨਹੀਂ ਬਾਬਾ, ਭਾਵੇਂ ਜਿੱਦਾਂ ਦਾ ਹੀ ਆ ਪਰ ਤੈਨੂੰ ਨਹੀਂ ਛੱਡ ਕੇ ਜਾਣਾ ਮੈਂ।
ਵੇਖੀ ਕਿਤੇ ਛੱਡ ਕੇ ਤੂੰ ਚੱਲ ਜਾਣਾ, ਬਾਬਾ ਨਾ ਗੁੱਲੀ ਬਿਸਤਰਾ ਗੋਲ ਕਰਜੀ ਬਾਬੇ ਦਾ।
ਨਹੀਂ ਬਾਬਾ, ਮੈਂ ਬ੍ਰਾਂਡ ਕੱਪੜੇ ਲੈਣੇ ਆ ਕੀ।
ਲੈ ਮੇਰੇ ਵੱਲ, ਮੈਂ ਤਾਂ ਇਹਦੇ ਤੇ ਫਿਰ ਵੀ ਧੋਤੀ ਆ ਗਈ, ਮੇਰਾ ਤਾਂ ਪਜਾਮਾ ਵੀ ਨਹੀਂ ਹੈਗਾ, ਮੈਂ ਤਾਂ ਕਸ਼ੇ 'ਚ ਬੈਠਾ ਵਾਂ, ਮੈਂ ਵੀ ਯਾਰ ਕਿੱਡਾ ਸ਼ੈਂਪੂ ਲੈਣਾ ਈ।
ਭਗਤਾ ਭਗਤਾ ਟੈਨਸ਼ਨ ਕੋ ਲੈਣਾ ਤੋਂ ਬਾਬੇ ਹੁੰਦੇ ਆ। ਬਾਬਿਆਂ ਨੇ ਕਦੀ ਅੱਜ ਤੱਕ ਤੈਨੂੰ ਭੁੱਖਾ ਮਰਨ ਦਿੱਤਾ?
ਨਹੀਂ।
ਨਹੀਂ ਨਾ, ਨਹੀਂ ਨਾ ਮੰਨ ਦਿੱਤਾ?
ਨਹੀਂ ਬਾਬਾ ਮੇਰੇ ਗ- ਨਹੀਂ ਬਾਬਾ, ਭਾਵੇਂ ਤੇ ਖੂਨ ਦਾ ਤੋਰੀਆਂ ਹੀ ਆ।
ਪਹਿਲਾਂ ਦੱਸੋ। ਤੇ ਤੁਹਾਡੇ ਅੱਜ ਲੀੜੇ ਵੀ ਆ ਜਾਣਗੇ, ਖੁਸ਼ੀ ਹੈ?
ਹਾਂਜੀ।
ਹਾਂ।
ਲੀੜੇ ਵੀ ਆ ਜਾਣਗੇ ਤੁਹਾਡੇ।
ਬਾਬਾ ਇਹ ਗੱਲ ਹੀ ਤੇ ਕਦੀ ਭੁੱਖਾ ਨਹੀਂ ਮੰਨਦਾ, ਭਾਵੇਂ ਤੇ ਖੂਨ ਦਾ ਤੋਰੀਆਂ ਹੀ ਆ।
ਉਹ ਯਾਰ ਤੋਰੀਆਂ ਆ ਭਾਵੇਂ ਜੋ ਮਰਜ਼ੀ, ਭੁੱਖਾ ਤੇ ਨਾ ਮਰਨ ਦਿੱਤਾ ਤੁਹਾਨੂੰ। ਅੱਜ ਤੁਹਾਡੇ ਲੀੜੇ ਆ ਜਾਣਗੇ ਜਿੱਥੋਂ ਮਰਜ਼ੀ ਕਰਾਵਾਂ।
ਇਹ ਗੱਲ ਬਾਬਾ। ਬਾਬਾ ਬਾਬਾ ਗੱਲ ਸੁਣ ਲਾ ਸੱਠ ਵਾਲੇ।
ਠੀਕ ਆ, ਹੁਣ ਚੁੱਪ ਕਰ ਜਾਓ, ਮੈਨੂੰ ਧਿਆਨ ਲਾ ਲੈਣ ਦਿਓ।
ਇਹ ਅੱਜ ਤੇ ਹਨੇਰਾ ਵੀ ਬੜਾ ਹੋ ਗਿਆ ਵਾ, ਬਾਬਾ ਮਿਲ ਜੂਗਾ ਨਾ ਇਸ ਟਾਈਮ?
ਪਤਾ ਨਹੀਂ, ਹੁਣ ਵੇਖ ਲੈਨੇ ਆ। ਹਾਏ, ਹਨੇਰਾ ਵੀ ਬੜਾ ਹੋ ਗਿਆ, ਮੰਮੀ ਨੇ ਤੇ ਗੁੱਸੇ ਵੀ ਬੜਾ ਹੋਣਾ। ਚੱਲ ਆ ਜਾ, ਕੋਈ ਨਹੀਂ, ਵੇਖੀ ਜਾਊ ਜੋ ਹੋਊਗਾ।
ਉਹ ਬੈਠੇ ਬਾਬਾ।
ਆ ਗਈਆਂ ਚੇਲਿਓ, ਚਾਲੂ ਹੋ ਜਾਓ ਕਿ ਉਹ ਬਾਬਾ ਗੱਦੀ ਤੇ ਧਿਆਨ ਤੇ ਆ ਪੂਰਾ।
ਠੀਕ ਆ।
ਹੂੰ।
ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ,
ਬਾਬਾ ਟੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ।
ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ ਟੇਢਾ ਮੇਢਾ, ਜੈ ਬਾਬਾ
ਜੈ ਬਾਬਿਆਂ ਦੀ। ਸਤਿ ਸ੍ਰੀ ਅਕਾਲ ਬਾਬਾ ਜੀ, ਪੈਰੀ ਪੈਣੀ ਬਾਬਾ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਬੈਠ ਜਾਓ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬੈਠ ਜਾਓ ਬੇਟਾ।
ਬਾਬਾ ਜੀ, ਅਸੀਂ ਆਪਣੀ ਸੱਸ ਤੋਂ ਬੜਾ ਪਰੇਸ਼ਾਨ ਆ ਬਾਬਾ ਜੀ।
ਬਸ ਬਸ ਬੀਬਾ, ਅੱਗੇ ਨਾ ਦੱਸੀ ਮੈਨੂੰ।
ਹੈ ਇਹ ਮਸਲਾ ਦਾ ਨਹੀਂ ਆ ਸੁਣਾ ਕੋਈ ਇਕਵੰਜਾ ਸੌ ਰੁਪਏ ਮੱਥਾ ਟੇਕ ਇੱਥੇ ਇਹ।
ਆਪਣੀ ਵਾਸਤੇ ਹੁੰਦੇ ਜਿਹਨੇ ਤੇ ਤੂੰ ਸੱਸ ਕਰਾਉਣ ਆਈ ਆ।
ਨਾਲੇ ਬੀਬੀ ਸੱਸ ਵਾ- ਸੱਸੇ ਦੋ ਲੱਗਦੇ ਆ, ਸੱਸੇ ਆ ਤੇ ਸੱਸ- ਸੱਸ ਬਣਦਾ ਫੇਰ। ਇਹ ਤੂੰ ਕਿਵੇਂ ਮੱਥਾ ਟੇਕ ਤੂੰ ਇਕਵੰਜਾ ਸੌ ਰੁਪਏ ਦਾ, ਅੱਧਾ ਰੁਪਏ ਨਾਲ ਕੱਖ ਨਹੀਂ ਬਣਨਾ, ਕੱਢ ਇਕਵੰਜਾ ਸੌ ਰੁਪਈਆ।
ਬਸ ਬਸ ਚੱਲੇ ਬਸ, ਬਾਕੀ ਚੁੱਪ, ਬਾਕੀ ਆਪੇ ਗੱਲ ਕਰਾਂਗੇ ਬਾਬੇ।
ਨਹੀਂ ਬਾਬਾ ਜੀ।
ਹਾਂਜੀ, ਗਾੜੀ ਆਓ ਥੋੜਾ।
ਬਾਬਾ ਜੀ, ਅਸੀਂ ਆਪਣੀ ਸੱਸ ਤੋਂ ਬਹੁਤ ਦੁਖੀ ਆ।
ਬਸ ਤੂੰ ਇਹ ਚੁੱਪ ਕਰ, ਮੈਨੂੰ ਸਭ ਕੁਝ ਪਤਾ ਲੱਗ ਗਿਆ। ਤੂੰ ਜਦੋਂ ਉੱਥੇ ਆਉਂਦੀ ਸੀ ਨਾ, ਤੇ ਤੇਰੇ ਮੈਂ ਪੈਰਾਂ ਤੋਂ ਪਤਾ ਲੱਗ ਗਿਆ ਸੀ ਵੀ ਕਿੰਨੇ ਤੁਸੀਂ। ਇੱਕ ਮਿੰਟ ਰੁਕ ਜਾ, ਮੈਨੂੰ ਜਲ ਦੇ ਛਿੱਟੇ ਮਾਰ ਲੈਣ ਦੋ।
ਤੁਹਾਡੇ ਦੋਵਾਂ ਤੇ ਬਹੁਤ ਜ਼ਿਆਦਾ ਪਹਿਰਾ ਤਗੜਾ ਵਾ, ਅੱਤਿਆਚਾਰ ਬਹੁਤ ਹੁੰਦਾ ਨਾ ਤੁਹਾਡੇ ਨਾਲ।
ਹਾਂਜੀ ਬਾਬਾ ਜੀ।
ਬਹੁਤ ਤੰਗ ਕਰਦੀ ਸਾਡੀ ਸੱਸ।
ਤੁਹਾਡੀ ਸੱਸ ਤੁਹਾਡੀ ਸੱਸ ਤੁਹਾਨੂੰ ਕੁੱਟਦੀ ਵੀ ਆ ਉਂਗਲਿਆਂ ਨਾਲ, ਨਾ ਕੋਈ ਸੌਦਾ ਪੱਤਾ ਦਿੰਦੀ, ਨਾ ਪੇਕੇ ਜਾਣ ਦਿੰਦੀ।
ਹਾਂਜੀ ਬਾਬਾ ਜੀ, ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ। ਹਾਂਜੀ।
ਜੇ ਪੇਕੇ ਚਲ ਜਾਓ ਮਗਰੋਂ ਤੇ ਕਹਿ ਦਿੰਦੀ ਵੀ ਤੁਸੀਂ ਘਰ ਨੂੰ ਸੌਦਾ ਲੈ ਗਏ ਜੇ।
ਹਾਂਜੀ ਬਾਬਾ ਜੀ, ਤੁਹਾਨੂੰ ਕਿੱਦਾਂ ਪਤਾ ਬਾਬਾ ਜੀ ਇਹ ਇੰਨੀਆਂ ਗੱਲਾਂ?
ਹਾਂਜੀ ਬਾਬਾ ਜੀ।
ਮੈਂ ਤੁਹਾਡਾ ਮੱਥਾ ਫੜ ਲਿਆ ਬੀਬੀਓ ਵੀ ਤੁਸੀਂ ਜਿੰਨੀਆਂ ਦੁਖੀ ਨਾ ਬਹੁਤ ਜ਼ਿਆਦੀਆਂ।
ਹਾਂਜੀ ਬਾਬਾ ਜੀ, ਅਸੀਂ ਬੜੇ ਪਰੇਸ਼ਾਨ ਆ ਆਪਣੀ ਸੱਸ ਤੋਂ।
ਹੱਲ ਤੇ ਕੋਈ ਨਹੀਂ, ਹੱਲ ਕੋਈ ਨਹੀਂ ਤੁਹਾਡਾ ਹੋ ਜਾਊਗਾ। ਇਸ ਟਾਈਮ ਤੇ ਤੁਹਾਨੂੰ ਮੈਂ ਦੋ ਪੁੜੀਆਂ ਦਿੰਦਾ ਬਣਾ ਕੇ।
ਹਾਂ।
ਬਾਬਾ ਜੀ, ਕੱਲ ਮੇਰੀ ਬਾਂਹ ਵੀ ਤੋੜਤੀ।
ਉਹਨੂੰ ਮੈਂ ਸਭ ਪਤਾ ਬੀਬੀ, ਮੈਨੂੰ ਸਭ ਪਤਾ। ਦੋ ਪੁੜੀਆਂ ਤੁਹਾਨੂੰ ਬਣਾ ਕੇ ਦਿੰਦਾ ਮੈਂ, ਜਾਂ ਉਹਨੂੰ ਪਾਣੀ ਦੇ ਵਿੱਚ ਪਿਆ ਦਿਓ ਜਾਂ ਉਹਨੂੰ ਖਾਣੇ ਦੇ ਵਿੱਚ। ਤੇ ਇਹ ਪੁੜੀਆਂ ਪਿਆਉਣ ਤੋਂ ਬਾਅਦ ਫਿਰ ਤੁਹਾਨੂੰ ਆਪਣੇ ਘਰ ਦਾ ਪਾਇਆ ਵੀ ਕਰਨਾ ਪੈਣਾ ਜੀ,
ਹਾਂਜੀ ਬਾਬਾ ਜੀ, ਕੋਈ ਨਹੀਂ ਕਰ ਲਾਂਗੇ।
ਕੋਈ ਨਹੀਂ ਬਾਬਾ ਜੀ, ਅਸੀਂ ਕਰਾ ਲਾਂਗੇ।
ਹਵਨ ਕਰਾਉਣਾ ਪੈਣਾ ਤੁਹਾਨੂੰ, ਹਵਨ ਕਰਾਉਣਾ ਪੈਣਾ ਜੀ। ਤੇ ਇੱਕ ਮੁਰਗਾ ਕਾਲਾ ਤੇ ਸ਼ਰਾਬ ਦੀ ਬੋਤਲ ਲੱਗਣੀ ਤੇ ਇਕਵੰਜਾ ਸੌ ਰੁਪਈਆ ਬੀਬੀ।
ਠੀਕ ਆ ਬਾਬਾ ਜੀ।
ਜੇ ਪੱਕਾ ਹੱਲ ਕਰਨਾ ਜੇ ਤੇ ਸੱਸ ਤੁਹਾਡੇ ਗੁਣ ਗਾਊਗੀ, ਧੀਆਂ ਧੀਆਂ ਕਰੂਗੀ ਤੁਹਾਨੂੰ ਸੱਸ। ਜੇ ਨਾ ਕਰੋਗੇ
ਨਹੀਂ ਬਾਬਾ ਜੀ, ਸੱਸ ਸਾਡੇ ਇਸ਼ਾਰੇ ਤੇ ਨੱਚੇ, ਅਸੀਂ ਇਹੋ ਜਿਹਾ ਕੁਛ ਕਰਾਉਣਾ ਚਾਹੁੰਦੇ ਆ।
ਬਸ ਬੀਬੀ ਇਦਾਂ ਹੀ ਹੋਊਗਾ। ਤੁਹਾਨੂੰ ਮੈਂ ਦੱਸਤਾ ਨਾ ਵੀ ਇੱਕ ਕਾਲਾ ਮੁਰਗਾ ਲੈ ਆਇਓ ਤੇ ਇੱਕ ਸ਼ਰਾਬ ਦੀ ਬੋਤਲ ਲੈ ਆਇਓ ਤੇ ਸੱਸ ਤੁਹਾਡੀ ਉਂਗਲੀਆਂ ਤੇ ਨੱਚੂਗੀ। ਜਿੱਥੇ ਮਰਜ਼ੀ ਚੱਲ ਜਾਓ, ਜੇ ਤੁਹਾਨੂੰ ਸੱਸ ਰੋਕ ਜੂ ਤੇ ਬਾਬਾ ਆਣ ਕੇ ਫੜ ਲਿਓ।
ਬਾਬਾ ਜੀ, ਅੱਜ ਅਸੀਂ ਬਹਾਨਾ ਮਾਰ ਕੇ ਆਏ ਆਂ, ਅਸੀਂ ਮੁਰਗਾ ਕਿੱਥੋਂ ਲਿਆਵਾਂਗੇ ਹੁਣ?
ਇੱਕ ਮੁਰਗਾ ਲੱਗਣਾ ਜੇ ਤੇ ਸ਼ਰਾਬ ਦੀ ਬੋਤਲ, ਕਿਉਂਕਿ ਜਿਹੜੀ ਚੀਜ਼ ਦਾ ਸਾਇਆ ਨਾ ਤੁਹਾਡੇ ਘਰ 'ਚ, ਉਹ ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਸ਼ੌਕੀਨ ਆ।